ਕੀ ਕਦੇ ਤੁਸੀਂ ਸੋਚਿਆ ਕਿ ਕੁਝ ਲੋਕ ਕਿੰਨੇ ਵੀ ਐਵਰੇਜ ਕਿਉਂ ਨਾ ਹੋਣ, ਪਰ ਫਿਰ ਵੀ ਉਹ ਇੱਕ ਅਲੱਗ ਜਿਹੇ Confidence ਨਾਲ ਜਿਉਂਦੇ ਨੇ? ਮਤਲਬ ਉਹਨਾਂ ਵਿੱਚ ਇੱਕ ਅਲੱਗ ਜਿਹਾ Confidence ਬਣਿਆ ਰਹਿੰਦਾ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਉਹ ਕਿਹੜੀ ਚੀਜ਼ ਆ ਜਿਹੜੀ ਉਹਨਾਂ ਨੂੰ ਦੂਜਿਆਂ ਤੋਂ ਵੱਖਰਾ ਬਣਾਉਂਦੀ ਆ? ਚਲੋ ਮੈਂ ਤੁਹਾਨੂੰ ਇੱਕ ਚੁਣੌਤੀ ਦਿੰਨਾ, ਤੁਸੀਂ ਅਗਲੇ ਦਸ ਜਾਂ ਪੰਦਰਾਂ ਮਿੰਟ ਮੈਨੂੰ ਦਿਓ ਤੇ ਮੈਂ ਤੁਹਾਨੂੰ ਗਰੰਟੀ ਦਿੰਨਾ ਕਿ ਤੁਸੀਂ ਆਤਮਵਿਸ਼ਵਾਸ ਨਾਲ ਭਰ ਕੇ ਬਹੁਤ ਹੀ ਖਤਰਨਾਕ ਤਰੀਕੇ ਨਾਲ ਆਪਣੇ ਅੰਦਰ ਆਤਮਵਿਸ਼ਵਾਸ ਬਣਾ ਕੇ ਤੇ ਪੂਰੇ Confidence ਨਾਲ ਉੱਠੋਗੇ। ਕਿ ਹੁਣ ਤੁਸੀਂ ਤਿਆਰ ਹੋ ਇਸ ਖੇਡ ਦੇ ਲਈ? Because confidence is equal to action, not readiness. ਤੁਸੀਂ ਇਸ ਗੱਲ ਨੂੰ ਸਮਝੋ ਕਿ Confidence ਤਿਆਰੀ ਨਾਲ ਨਹੀਂ ਬਲਕਿ ਕੰਮ ਕਰਨ ਤੋਂ ਆਉਂਦਾ, ਕਿਉਂਕਿ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਪਹਿਲਾਂ ਉਹ ਤਿਆਰੀ ਕਰਨਗੇ, ਸਭ ਕੁਝ ਸਿੱਖਣਗੇ, ਫਿਰ ਉਹਨਾਂ ਦੇ ਵਿੱਚ ਆਤਮਵਿਸ਼ਵਾਸ ਆਊਗਾ ਤੇ ਫਿਰ ਉਹ ਕੁਝ ਕਰਨਗੇ। ਪਰ ਇਹ ਸੋਚ ਬਿਲਕੁਲ ਗਲਤ ਆ। ਅਸਲੀਅਤ ਇਹ ਆ ਕਿ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ, ਭਾਵੇਂ ਤੁਸੀਂ ਪੂਰੀ ਤਰ੍ਹਾਂ ਤਿਆਰ ਨਾ ਵੀ ਹੋਵੋ, ਉਦੋਂ ਹੀ ਤੁਹਾਡੇ ਅੰਦਰ ਆਤਮਵਿਸ਼ਵਾਸ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਇਸ ਲਈ ਸਿਰਫ ਅਫਰਮੇਸ਼ਨ ਨਾਲ ਆਤਮਵਿਸ਼ਵਾਸ ਨਹੀਂ ਬਣਦਾ। ਹੁਣ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਰੋਜ਼ ਸ਼ੀਸ਼ੇ ਮੂਹਰੇ ਖੜ੍ਹ ਕੇ ਇਹ ਕਹਿਣਾ ਕਿ ਮੈਂ ਬਹੁਤ ਆਤਮਵਿਸ਼ਵਾਸੀ ਹਾਂ ਤੇ ਤੁਸੀਂ ਜਾਂ ਮੈਂ ਬਣ ਜਾਊਂਗਾ, ਇਸ ਤਰ੍ਹਾਂ ਕਰਨ ਨਾਲ, ਧਿਆਨ ਰੱਖੋ, ਪੋਜ਼ਿਟਿਵ ਗੱਲਾਂ ਬੋਲਣੀਆਂ ਜ਼ਰੂਰੀ ਨੇ, ਪਰ ਜੇ ਤੁਸੀਂ ਇਹੀ ਕਰਦੇ ਰਹੋਗੇ ਪਰ ਉਸ ਦੇ ਨਾਲ ਕੋਈ ਕੰਮ ਨਾ ਕਰੋ, ਕੋਈ ਵੀ ਕਾਰਵਾਈ ਨਾ ਕਰੋ, ਤਾਂ ਤੁਹਾਡੇ ਅੰਦਰ ਆਤਮਵਿਸ਼ਵਾਸ ਸੱਚਮੁੱਚ ਨਹੀਂ ਵਧੂਗਾ। ਇਹ ਸਿਰਫ ਉਦਾਂ ਹੋਊਗਾ ਕਿ ਜਿਵੇਂ ਤੁਸੀਂ ਰੋਜ਼ ਕਹਿੰਦੇ ਹੋ ਕਿ ਮੈਂ ਬਹੁਤ ਤਾਕਤਵਰ ਹਾਂ, ਪਰ ਤੁਸੀਂ ਕਦੇ ਜਿਮ ਨਹੀਂ ਜਾਂਦੇ ਜਾਂ ਤੁਸੀਂ ਕਦੇ ਜਿਮ ਨਹੀਂ ਗਏ। ਕੀ ਤੁਸੀਂ ਬਣ ਜਾਓਗੇ ਤਾਕਤਵਰ? ਜਾਂ ਫਿਰ ਬਿਨਾਂ ਐਕਸਰਸਾਈਜ਼ ਕੀਤੇ ਤੁਸੀਂ ਤਾਕਤਵਰ ਬਣ ਸਕਦੇ ਹੋ? ਤੁਹਾਡੀ ਬਾਡੀ ਹੀਲ ਕਰੇਗੀ ਇਸ ਤਾਕਤ ਨੂੰ? ਨਹੀਂ ਨਾ। ਬਸ ਇਹ ਸਮਝਣਾ ਜ਼ਰੂਰੀ ਆ ਕਿ ਆਤਮ ਵਿਸ਼ਵਾਸ ਇੱਕ ਨਤੀਜਾ, ਇਹ ਸ਼ੁਰੂਆਤ ਨਹੀਂ। ਇਹ ਉਹ ਚੀਜ਼ ਆ ਜਿਹੜੀ ਤੁਹਾਨੂੰ ਕਿਸੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮਿਲਦੀ ਨਹੀਂ, ਬਲਕਿ ਉਸ ਕੰਮ ਨੂੰ ਕਰਨ ਤੋਂ ਬਾਅਦ ਪੈਦਾ ਹੁੰਦੀ ਆ ਆਪਣੇ ਆਪ। ਕਿਉਂਕਿ ਸ਼ੁਰੂਆਤ ਦੇ ਵਿੱਚ ਥੋੜ੍ਹੀ ਝਿਜਕ ਹੋਣੀ, ਡਰ ਹੋਣਾ ਆਮ ਗੱਲ ਆ, ਕਿਉਂਕਿ ਆਤਮਵਿਸ਼ਵਾਸ ਉਦੋਂ ਬਣਦਾ ਆਤਮਵਿਸ਼ਵਾਸ ਉਦੋਂ ਬਣਦਾ ਜਦੋਂ ਤੁਸੀਂ ਅਸਹਿਜ ਮਹਿਸੂਸ ਕਰਦੇ ਹੋਏ ਵੀ ਕਾਰਵਾਈ ਕਰਦੇ ਹੋ। ਇੱਕ ਗੱਲ ਨੂੰ ਹਮੇਸ਼ਾ ਧਿਆਨ ਵਿੱਚ ਰੱਖੋ, ਆਪਣੇ ਮੂਡ ਨੂੰ ਫੋਲੋ ਨਾ ਕਰੋ, ਸਿਰਫ ਆਪਣੇ ਪਲਾਨ ਨੂੰ ਫੋਲੋ ਕਰੋ। ਇਹ ਸੁਣਨ ਦੇ ਵਿੱਚ ਥੋੜ੍ਹਾ ਸੌਖਾ ਲੱਗਦਾ। ਹੁਣ ਸੋਚੋ, ਤੁਸੀਂ ਆਪਣੇ ਪਲਾਨ ਨੂੰ ਫੋਲੋ ਕਿੰਨੀ ਕੁ ਵਾਰ ਕਰਦੇ ਆ? ਤੁਸੀਂ ਆਪਣਾ ਮੂਡ ਸਵਿੰਗ ਕਰਦੇ ਰਹਿੰਦੇ ਹੋ, ਕਿਉਂਕਿ ਜੇ ਤੁਹਾਡਾ ਮੂਡ ਨਹੀਂ, ਤੁਸੀਂ ਆਪਣਾ ਕੰਮ ਟਾਲ ਦਿੰਦੇ ਹੋ, ਕਿਉਂਕਿ ਤੁਹਾਡਾ ਮੂਡ ਤਾਂ ਇੱਕ ਸ਼ਰਾਰਤੀ ਬੱਚੇ ਵਾਂਗ ਆ ਜੋ ਹਰ ਪੰਜ ਮਿੰਟ ਬਾਅਦ ਬਦਲ ਜਾਂਦਾ। ਕਿਉਂਕਿ ਜੇ ਤੁਸੀਂ ਇਸ ਬੱਚੇ ਦੀ ਗੱਲ ਹਰ ਵਕਤ ਮੰਨੋਗੇ ਤਾਂ ਤੁਸੀਂ ਜ਼ਿੰਦਗੀ ਵਿੱਚ ਕੋਈ ਵੀ ਵੱਡਾ ਕੰਮ ਨਹੀਂ ਕਰ ਪਾਓਗੇ। ਅਸਲੀ ਆਤਮਵਿਸ਼ਵਾਸ ਉਦੋਂ ਆਉਂਦਾ ਜਦੋਂ ਤੁਸੀਂ ਆਪਣੇ ਬਣਾਏ ਗਏ ਪਲਾਨ ਨੂੰ ਪੂਰੇ ਡਿਸਿਪਲਿਨ ਨਾਲ ਫੋਲੋ ਕਰਦੇ ਹੋ, ਭਾਵੇਂ ਤੁਹਾਡਾ ਮੂਡ ਕਿੰਨਾ ਵੀ ਖਰਾਬ ਕਿਉਂ ਨਾ ਹੋਵੇ। ਇਸ ਗੱਲ ਨੂੰ ਸਮਝਣ ਲਈ ਮੈਂ ਤੁਹਾਨੂੰ ਕਿਸੇ ਇਨਸਾਨ ਦੀ ਇੱਕ ਗੱਲ ਸੁਣਾਉਣਾ। ਆਪਣੀ ਸਿਰਫ ਸੋਲਾਂ ਸਾਲਾਂ ਦੀ ਉਮਰ ਦੇ ਵਿੱਚ ਉਸ ਬੱਚੇ ਨੇ ਲੋਕਾਂ ਦੇ ਘਰ ਘਰ ਜਾ ਕੇ ਆਪਣੀ ਸਮਾਨ, ਆਪਣੀ ਚੀਜ਼ਾਂ ਵੇਚੀਆਂ। ਕਈ ਵਾਰ ਅੱਗੋਂ ਨਾ ਸੁਣਨ ਨੂੰ ਮਿਲਦੀ ਸੀ, ਪਰ ਕਈ ਵਾਰ ਹਾਂ ਵੀ ਸੁਣਨ ਨੂੰ ਮਿਲਦੀ ਸੀ, ਮਤਲਬ ਉਸ ਦੀਆਂ ਚੀਜ਼ਾਂ ਵਿਕ ਜਾਂਦੀਆਂ ਸੀ। ਪਰ ਇੱਥੇ ਸਭ ਤੋਂ ਵੱਡੀ ਗੱਲ ਕੀ ਆ ਕਿ ਉਸ ਸੋਲਾਂ ਸਾਲ ਦੇ ਬੱਚੇ ਵਿੱਚ ਉਹ Confidence ਕਿੱਦਾਂ ਆਇਆ? ਕਿਉਂਕਿ ਨਾ ਤਾਂ ਉਸ ਨੂੰ ਕੰਮ ਕਰਨ ਦਾ ਕੋਈ ਤਜਰਬਾ ਸੀ, ਸਿਰਫ ਉਸਨੇ ਇਹ ਕੰਮ ਕੀਤਾ ਕਿ ਮੈਂ ਇਸ ਨੂੰ ਕਰਨਾ ਵੀ ਮੈਂ ਪੈਸੇ ਕਮਾਉਣੇ ਆ, ਕਿਉਂਕਿ ਸੋਲਾਂ ਸਾਲ ਦੇ ਬੱਚੇ ਵਿੱਚ ਇਹ ਉਮਰ ਸਿਰਫ ਖੇਡਣ ਦੀ, ਮਸਤੀ ਕਰਨ ਦੀ ਹੁੰਦੀ ਆ। ਉਸਨੇ ਸੋਚਿਆ ਕਿ ਮੈਂ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ, ਪਰ ਸਟਾਰਟ ਉਸਨੇ ਛੋਟੇ ਤੋਂ ਹੀ ਕੀਤਾ, ਜੋ ਕਿ ਕਰਨਾ ਵੀ ਪੈਂਦਾ, ਕਿਉਂਕਿ ਇੱਕ ਸੋਲਾਂ ਸਾਲ ਦਾ ਬੱਚਾ ਕੀ ਹੀ ਸੋਚ ਸਕਦਾ। ਤਾਂ ਉਸਨੇ ਇਹ ਕੰਮ ਸ਼ੁਰੂ ਕੀਤਾ। ਤੁਸੀਂ ਉਸਦੇ Confidence ਤੇ ਧਿਆਨ ਰੱਖੋ, ਉਸ ਦੇ ਕੰਮ ਤੇ ਨਹੀਂ, ਕਿਉਂਕਿ ਉਸਨੇ ਆਪਣਾ ਮੂਡ ਸਵਿੰਗ ਨਹੀਂ ਕੀਤਾ। ਹਰ ਰੋਜ਼ ਸਕੂਲ ਤੋਂ ਆ ਕੇ ਉਸਨੇ ਇਹ ਕੰਮ ਜਾਰੀ ਰੱਖਿਆ। ਬਸ ਇਸੇ ਉਸ ਸੋਲਾਂ ਸਾਲ ਦੇ ਬੱਚੇ ਦੀ ਤਰ੍ਹਾਂ ਤੁਸੀਂ ਆਪਣਾ ਮੂਡ ਸਵਿੰਗ ਨਹੀਂ ਕਰਨਾ। ਜੋ ਤੁਹਾਡੇ ਜ਼ਿੰਦਗੀ ਦੇ ਪਲਾਨ ਨੇ, ਉਸ ਨੂੰ ਬਹੁਤ ਡਿਸਿਪਲਿਨ ਨਾਲ ਫੋਲੋ ਕਰਨਾ ਹੈ। ਮੰਨ ਕੇ ਚੱਲੋ ਤੁਸੀਂ ਇੱਕ YouTube channel ਬਣਾਇਆ, ਤੁਸੀਂ ਸ਼ੁਰੂ ਤੋਂ ਪਲਾਨ ਕੀਤਾ ਕਿ ਮੈਂ ਰੋਜ਼ ਇਸ ਤੇ ਇੱਕ ਵੀਡੀਓ ਛੱਡਾਂਗਾ।
ਦੋ ਚਾਰ ਦਿਨ ਤੁਸੀਂ ਜ਼ਰੂਰ ਵੀਡੀਓ ਬਣਾਈਆਂ, ਫਿਰ ਤੁਹਾਡਾ ਮੂਡ ਇਹ ਸੋਚਣ ਲੱਗਾ ਕਿ ਮੈਂ ਇਹ ਸਵੇਰੇ ਕਰੂੰਗਾ। ਅਗਲਾ ਦਿਨ ਚੜ੍ਹਦਾ, ਤੁਸੀਂ ਫਿਰ ਕਹਿੰਦੇ ਹੋ ਸ਼ਾਮ ਨੂੰ ਕਰੂੰਗਾ। ਜਦੋਂ ਸ਼ਾਮ ਹੁੰਦੀ ਆ, ਤੁਸੀਂ ਕਹਿੰਦੇ ਹੋ ਕਿ ਮੈਂ ਇਹ ਕੰਮ ਸਵੇਰੇ ਕਰੂੰਗਾ। ਬਸ ਇਸੇ ਤਰ੍ਹਾਂ ਉਹ ਟਾਈਮ ਲੰਘਦਾ ਜਾਂਦਾ ਤੇ ਸਮਾਂ ਖਰਾਬ ਹੁੰਦਾ ਜਾਂਦਾ। ਬਸ ਤੁਸੀਂ ਇਸ ਦਾ ਜ਼ਰੂਰ ਧਿਆਨ ਰੱਖਣਾ ਕਿ ਮੂਡ ਨੂੰ ਸਵਿੰਗ ਨਹੀਂ ਕਰਨਾ। ਜੇ ਡਿਸਿਪਲਨ ਬਣਾਇਆ ਤਾਂ ਉਹ ਕੰਮ ਜ਼ਰੂਰ ਕਰਨਾ। ਇੱਕ ਗੱਲ ਦਾ ਧਿਆਨ ਰੱਖੋ ਕਿ ਆਤਮ ਵਿਸ਼ਵਾਸ ਕਦੇ ਤੁਹਾਡੇ ਪਿਛੋਕੜ ਤੇ ਨਿਰਭਰ ਨਹੀਂ ਕਰਦਾ। ਇਹ ਕੋਈ ਅਜਿਹੀ ਚੀਜ਼ ਨਹੀਂ ਜਿਹੜੀ ਤੁਹਾਨੂੰ ਵਿਰਾਸਤ ਦੇ ਵਿੱਚ ਮਿਲੀ ਹੋਵੇ, ਕਿਉਂਕਿ ਬਹੁਤ ਵਾਰ ਅਸੀਂ ਇਹ ਸੋਚਦੇ ਹਾਂ ਕਿ ਕੋਈ ਬੰਦਾ ਬਹੁਤ ਸੋਹਣਾ ਜਾਂ ਬਹੁਤ ਅਮੀਰ ਆ, ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਇਹ ਤਾਂ ਬਹੁਤ ਆਤਮ ਵਿਸ਼ਵਾਸੀ ਹੋਊਗਾ, ਪਰ ਅਸਲੀਅਤ ਇਹ ਆ ਕਿ ਇਸ ਤਰ੍ਹਾਂ ਦੇ ਲੋਕਾਂ ਵਿੱਚ ਬਹੁਤ ਜ਼ਿਆਦਾ ਬੇਯਕੀਨੀ ਹੁੰਦੀ ਆ, ਕਿਉਂਕਿ ਆਤਮ ਵਿਸ਼ਵਾਸ ਉਦੋਂ ਬਣਦਾ ਜਦੋਂ ਤੁਸੀਂ ਆਪਣੇ ਡਰਾਂ ਦਾ ਸਾਹਮਣਾ ਕਰਦੇ ਹੋ, ਆਪਣੀਆਂ ਗਲਤੀਆਂ ਤੋਂ ਸਿੱਖਦੇ ਹੋ ਤੇ ਹਰ ਉਹ ਮਿੱਥੇ ਹੋਏ ਕੰਮ ਨੂੰ ਪੂਰੇ ਡਿਸਿਪਲਨ ਨਾਲ ਕਰਦੇ ਹੋ। ਅਤੇ ਤੁਹਾਡਾ ਇਹ ਦਿਮਾਗ ਇਹ ਸਭ ਕੁਝ ਕਿਵੇਂ ਸਿੱਖਦਾ? ਕਿਉਂਕਿ ਤੁਹਾਡੇ ਦਿਮਾਗ ਨੂੰ ਸਬੂਤ ਚਾਹੀਦੇ ਨੇ, ਸਿਰਫ ਉਮੀਦ ਨਹੀਂ। ਕਿਉਂਕਿ ਸਾਡਾ ਦਿਮਾਗ ਇੱਕ ਬੜੇ ਕਮਾਲ ਦੀ ਚੀਜ਼ ਆ, ਪਰ ਇੱਕ ਲੌਜੀਕਲ ਵੀ ਆ, ਕਿਉਂਕਿ ਇਹ ਸਿਰਫ ਖਾਲੀ ਗੱਲਾਂ ਨਾਲ ਯਕੀਨ ਨਹੀਂ ਕਰਦਾ। ਇਹ ਆਤਮ ਵਿਸ਼ਵਾਸ ਉਦੋਂ ਬਣਦਾ ਜਦੋਂ ਤੁਸੀਂ ਆਪਣਾ ਕੰਮ ਪੂਰਾ ਕਰਦੇ ਹੋ ਜਾਂ ਕੋਈ ਕਾਰਵਾਈ ਕਰਦੇ ਹੋ ਅਤੇ ਉਸ ਕੰਮ ਦੇ ਨਤੀਜੇ ਦਿਖਾਉਂਦੇ ਹੋ। ਹਰ ਚੁਣੌਤੀ ਦਾ ਸਾਹਮਣਾ ਕਰਨਾ, ਹਰ ਡਰ ਦਾ ਸਾਹਮਣਾ ਕਰਨਾ, ਹਰ ਵਾਰ ਜਦੋਂ ਤੁਸੀਂ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲਦੇ ਹੋ, ਇਹ ਸਭ ਤੁਹਾਡੇ ਦਿਮਾਗ ਲਈ ਸਬੂਤ ਨੇ ਕਿ ਤੁਸੀਂ ਵੀ ਸਭ ਕੁਝ ਕਰ ਸਕਦੇ ਹੋ। ਇਸ ਲਈ ਯਾਦ ਰੱਖੋ ਕਿ ਆਤਮ ਵਿਸ਼ਵਾਸ ਇੱਕ ਮਸਲ ਵਾਂਗ ਆ, ਕਿਉਂਕਿ ਜਾਂ ਤਾਂ ਤੁਸੀਂ ਇਸ ਨੂੰ ਵਰਤੋ ਜਾਂ ਫਿਰ ਤੁਸੀਂ ਇਸ ਨੂੰ ਗਵਾ ਲਓਗੇ। ਜਿਵੇਂ ਤੁਸੀਂ ਜਿਮ ਜਾ ਕੇ ਆਪਣੇ ਮਸਲ ਨੂੰ ਮਜ਼ਬੂਤ ਕਰਦੇ ਹੋ, ਉਵੇਂ ਜਦੋਂ ਤੁਸੀਂ ਨਵੇਂ ਕੰਮ ਕਰਦੇ ਹੋ, ਚੁਣੌਤੀਆਂ ਦਾ ਸਾਹਮਣਾ ਕਰਦੇ ਹੋ, ਤਾਂ ਤੁਸੀਂ ਆਪਣੇ ਆਤਮ ਵਿਸ਼ਵਾਸ ਦੇ ਮਸਲ ਨੂੰ ਟ੍ਰੇਨ ਕਰ ਰਹੇ ਹੋ। ਪਰ ਜੇ ਤੁਸੀਂ ਆਪਣੇ ਕੰਫਰਟ ਜ਼ੋਨ ਵਿੱਚ ਹੀ ਬੈਠੇ ਰਹੇ ਤਾਂ ਇਹ ਮਸਲ ਕਮਜ਼ੋਰ ਹੋ ਜਾਊਗਾ। ਇਸ ਲਈ ਆਪਣੇ ਆਤਮ ਵਿਸ਼ਵਾਸ ਨੂੰ ਆਪਣੇ ਮੂਡ ਨਾਲ ਨਾ ਜੋੜੋ। ਆਪਣੇ ਮੂਡ ਨੂੰ ਨਹੀਂ, ਆਪਣੀ ਸੱਚਾਈ ਨੂੰ ਟਰੈਕ ਕਰੋ। ਜੇ ਤੁਸੀਂ ਆਪਣੇ ਆਤਮ ਵਿਸ਼ਵਾਸ ਨੂੰ ਆਪਣੇ ਮੂਡ ਨਾਲ ਜੋੜ ਕੇ ਦੇਖੋਗੇ ਤਾਂ ਤੁਸੀਂ ਕਦੇ ਵੀ ਸਥਿਰ ਨਹੀਂ ਹੋ ਪਾਓਗੇ। ਜਦੋਂ ਤੁਹਾਡਾ ਮੂਡ ਸਵਿੰਗ ਹੋਣ ਲੱਗੇ ਤਾਂ ਤੁਸੀਂ ਆਪਣੇ ਤਾਂ ਤੁਸੀਂ ਆਪਣੇ ਮੂਡ ਵੱਲ ਨਾ ਦੇਖੋ, ਤੁਸੀਂ ਆਪਣੇ ਦਿਮਾਗ ਨੂੰ ਯਾਦ ਕਰਾਓ ਜਦੋਂ ਤੁਸੀਂ ਡਰਦੇ ਹੋਏ ਵੀ ਕੋਈ ਕੰਮ ਕੀਤਾ ਤੇ ਸਫਲ ਹੋਏ, ਕਿਉਂਕਿ ਸੱਚਾਈ ਤੁਹਾਡੇ ਮੂਡ ਤੋਂ ਕਿਤੇ ਜ਼ਿਆਦਾ ਤਾਕਤਵਰ ਹੁੰਦੀ ਆ। ਹੁਣ ਇਹ ਸਭ ਕਿਵੇਂ ਕਰੀਏ? ਇਸ ਲਈ ਇੱਕ ਥਿਉਰੀ ਆ, ਟਾਈਨੀ ਟਵਿਕਸ ਥਿਉਰੀ, ਕਿਉਂਕਿ ਵੱਡੇ ਬਦਲਾਵ ਛੋਟੇ-ਛੋਟੇ ਨਿੱਕੇ-ਨਿੱਕੇ ਕੰਮਾਂ ਤੋਂ ਸ਼ੁਰੂ ਹੁੰਦੇ ਨੇ। ਟਾਈਨੀ ਟਵਿਕਸ ਥਿਉਰੀ ਦਾ ਮਤਲਬ ਆ ਕਿ ਤੁਸੀਂ ਆਪਣੇ ਕੰਮਾਂ ਵਿੱਚ ਸੁਧਾਰ ਕਰੋ। ਹਰ ਉਹ ਛੋਟੇ-ਛੋਟੇ ਕੰਮ ਕਰਨੇ ਤੇ ਉਸ ਨੂੰ ਖਤਮ ਕਰਨਾ ਸ਼ੁਰੂ ਕਰੋ, ਜਿਵੇਂ ਕਿਸੇ ਨੂੰ ਦੇਖ ਕੇ ਸਿਰਫ ਮੁਸਕਰਾਉਣਾ ਜਾਂ ਫਿਰ ਕਿਸੇ ਟਾਲੇ ਹੋਏ ਕੰਮ ਤੇ ਸਿਰਫ ਪੰਜ ਦਸ ਮਿੰਟ ਕੰਮ ਕਰਨਾ। ਇਹ ਸਾਰੇ ਛੋਟੇ-ਛੋਟੇ ਕਦਮ ਤੁਹਾਡੇ ਦਿਮਾਗ ਨੂੰ ਸੰਕੇਤ ਦਿੰਦੇ ਨੇ ਕਿ ਤੁਸੀਂ ਵੀ ਕੁਝ ਕਰ ਸਕਦੇ ਹੋ ਤੇ ਇਹ ਤੁਹਾਨੂੰ ਅੱਗੇ ਵਧਣ ਲਈ ਉਤਸ਼ਾਹਿਤ ਕਰਦੇ ਨੇ। ਤੇ ਅੰਤ ਦੇ ਵਿੱਚ ਇਹ ਸਭ ਦਾ ਨਿਚੋੜ, ਮੋਸ਼ਨ ਬਿਫੋਰ ਇਮੋਸ਼ਨ। ਅਸੀਂ ਇਹ ਗਲਤੀ ਕਰਦੇ ਹਾਂ ਕਿ ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਅਸੀਂ ਸਹੀ ਮੂਡ ਤੇ ਸਹੀ ਜਜ਼ਬਾਤ ਆਉਣ ਦੀ ਉਡੀਕ ਕਰਦੇ ਹਾਂ, ਪਰ ਸੱਚਾਈ ਬਿਲਕੁਲ ਇਸ ਦੇ ਉਲਟਾ, ਕਿਉਂਕਿ ਹਰੇਕ ਕੰਮ ਨੂੰ ਜਦੋਂ ਤੁਸੀਂ ਸ਼ੁਰੂ ਕਰ ਲਓਗੇ, ਉਹ ਕੰਮ ਥੋੜ੍ਹਾ ਥੋੜ੍ਹਾ ਹੋਣਾ ਸ਼ੁਰੂ ਹੋ ਜਾਏਗਾ ਤਾਂ ਤੁਹਾਡਾ ਮੂਡ ਆਟੋਮੈਟਿਕਲੀ ਸਵਿੰਗ ਹੋ ਜਾਏਗਾ, ਤੁਹਾਡਾ ਮੂਡ ਬਣ ਜਾਵੇਗਾ। ਹੋ ਰਿਹਾ ਕੰਮ ਤੁਹਾਡੇ ਦਿਮਾਗ ਨੂੰ ਸਿਗਨਲ ਦੇਵੇਗਾ ਤੇ ਤੁਹਾਡੇ ਅੰਦਰ ਇੱਕ ਆਤਮ ਵਿਸ਼ਵਾਸ ਬਣੂਗਾ ਕਿ ਹਾਂ, ਮੈਂ ਇਹ ਕਰ ਸਕਦਾ। ਤੁਹਾਡੇ ਅੰਦਰ ਕੋਈ ਡਰ ਨਹੀਂ ਰਹੂਗਾ, ਨਾ ਕੋਈ ਚਿੰਤਾ, ਕਿਉਂਕਿ ਜਦੋਂ ਤੁਸੀਂ ਇਮੋਸ਼ਨ ਦੇ ਵਿੱਚ ਆਉਂਦੇ ਹੋ ਤਾਂ ਤੁਹਾਡੇ ਅੰਦਰ ਇਮੋਸ਼ਨ ਵੀ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ ਜਿਨ੍ਹਾਂ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ। ਡਰ ਦੇ ਬਾਵਜੂਦ ਤੁਸੀਂ ਕਦਮ ਚੁੱਕੋ, ਪਰ ਛੋਟਾ ਹੋਵੇ ਕੋਈ ਗੱਲ ਨਹੀਂ, ਪਰ ਕਦਮ ਜ਼ਰੂਰ ਚੁੱਕੋ। ਹੁਣ ਵਾਰੀ ਤੁਹਾਡੀ ਆ। ਇਹ ਕੁਝ ਕੁ ਗੱਲਾਂ ਨੇ ਜਿਹੜੀਆਂ ਤੁਸੀਂ ਆਪਣੇ ਦਿਮਾਗ ਵਿੱਚ ਬਿਠਾ ਲੈਣੀਆਂ ਨੇ ਤੇ ਮੈਂ ਗਰੰਟੀ ਦਿੰਨਾ ਕਿ ਤੁਹਾਡੇ ਅੰਦਰ ਆਤਮ ਵਿਸ਼ਵਾਸ ਬਣਨਾ ਸ਼ੁਰੂ ਹੋ ਜਾਏਗਾ। ਮਤਲਬ ਜਦੋਂ ਤੁਸੀਂ ਹਰ ਇੱਕ ਕੰਮ ਨੂੰ ਪੂਰੀ ਡਿਸਿਪਲਿਨ ਨਾਲ ਛੋਟੇ-ਛੋਟੇ ਤੋਂ ਲੈ ਕੇ ਵੱਡੇ-ਵੱਡੇ ਤੋਂ ਕੰਮ ਸ਼ੁਰੂ ਕਰਦੇ ਹੋ ਜਾਂ ਉਸ ਨੂੰ ਖਤਮ ਕਰਦੇ ਹੋ, ਤਾਂ ਤੁਹਾਡੇ ਅੰਦਰ ਆਤਮ ਵਿਸ਼ਵਾਸ ਬਣਨਾ ਸ਼ੁਰੂ ਹੋ ਜਾਵੇਗਾ। ਤੇ ਸਭ ਤੋਂ ਵੱਡੀ ਗੱਲ, ਟਾਈਮ ਵੇਸਟ ਨਹੀਂ ਕਰਨਾ। ਮੇਰਾ ਖਿਆਲ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਵਾਸਤੇ ਹੈਲਪਫੁਲ ਹੋਵੇ। ਹੋਰ ਇਸੇ ਤਰ੍ਹਾਂ ਦੇ ਕੰਟੈਂਟ ਨੂੰ, ਇਸੇ ਤਰ੍ਹਾਂ ਦੀ ਵੀਡੀਓ ਨੂੰ, ਇਸੇ ਤਰ੍ਹਾਂ ਦੇ ਮੋਟੀਵੇਸ਼ਨ ਸਪੀਚ ਨੂੰ ਸੁਣਨ ਲਈ ਸਾਡੇ YouTube channel Himmatdiawaaz ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਸੈਕਸ਼ਨ ਵਿੱਚ ਆਪਣਾ ਛੋਟਾ ਜਿਹਾ ਸੁਝਾਅ ਸਾਡੇ ਲਈ ਜ਼ਰੂਰ ਛੱਡੋ। ਸਾਨੂੰ ਵੀ ਕੌਨਫੀਡੈਂਸ ਇਸ ਤੋਂ ਹੀ ਮਿਲਦਾ ਹੈ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।